ਦੇਖੋ, ਪੰਜਾਬੀ ਇੰਡਸਟਰੀ ਦੇ ਵਿੱਚ ਜ਼ਿਆਦਾਤਰ ਲੋਕ ਇਹ ਮੰਨਦੇ ਨੇ ਕਿ ਜਿਹਦੇ ਕੋਲ ਸਭ ਤੋਂ ਜ਼ਿਆਦਾ ਪੈਸਾ ਹੈ ਉਹ ਇਸ ਇੰਡਸਟਰੀ ਦੇ ਵਿੱਚ ਹਿੱਟ ਹੋ ਸਕਦਾ। ਇਸ ਸਿੰਗਰ ਨੇ ਸਾਬਿਤ ਕਰਤਾ ਕਿ ਪੈਸੇ ਦੇ ਨਾਲ ਨਾਲ ਟੈਲੈਂਟ ਹੋਣਾ ਕਿੰਨਾ ਜ਼ਰੂਰੀ ਹੈ। ਇਹ ਮੈਂ ਗੱਲ ਕਰ ਰਿਹਾ ਜੇ ਤੁਸੀਂ ਵਧੀਆ ਤਰੀਕੇ ਨਾਲ ਹਿੱਟ ਹੋਣਾ ਚਾਹੁੰਦੇ ਹੋ, ਕਿਉਂਕਿ ਇਸ ਤੋਂ ਇਲਾਵਾ ਜਿਨ੍ਹਾਂ ਕੋਲ ਸਿੰਗਿੰਗ ਦਾ ਟੈਲੈਂਟ ਨਹੀਂ ਉਹ ਵੀ ਹਿੱਟ ਹੋਏ ਨੇ। ਵੈਸੇ ਤਾਂ ਇਸ ਸਿੰਗਰ ਦਾ ਨਾਮ ਹੈ nijjar ਤੇ nijjar ਬਾਈ ਦੇ ਜਿਹੜੇ ਵੀ ਗਾਣੇ ਆਏ ਨੇ ਹੁਣ ਤੱਕ, ਉਹਨਾਂ ਦੀ ਵੀਡੀਓਜ਼ ਬਹੁਤ ਲਗਜ਼ਰੀ ਬਣਾਈ ਹੁੰਦੀ ਹੈ। ਸਭ ਤੋਂ ਮਹਿੰਗੀਆਂ ਗੱਡੀਆਂ, ਸਭ ਤੋਂ ਮਹਿੰਗੀ ਲੋਕੇਸ਼ਨ ਤੇ ਜਿਹੜੇ ਪਾਏ ਹੋਏ ਕੱਪੜੇ ਉਹ ਵੀ ਸਭ ਤੋਂ ਮਹਿੰਗੇ। ਪਰ ਉਹਦੇ ਨਾਲ ਨਾਲ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਹੈ ਜਿਹਦੇ ਕਰਕੇ nijjar ਬਾਈ ਚੱਲਿਆ, ਉਹ ਹੈ nijjar ਬਾਈ ਦੀ ਵੋਕਲ ਤੇ nijjar ਬਾਈ ਦੇ ਲਿਖਣ ਦਾ ਸਟਾਈਲ।
ਬੰਦੂਕ ਆ ਪਹਿਲੀ, ਉਹ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਬੈਲੀ।
ਤੇ nijjar ਬਾਈ ਨੇ ਜਿਸ ਹਿਸਾਬ ਨਾਲ ਇੰਡਸਟਰੀ ਦੇ ਵਿੱਚ ਐਂਟਰੀ ਕੀਤੀ ਹੈ, ਜਾਂ ਉਹਨਾਂ ਦੇ ਜਿਹੜੇ ਪੁਰਾਣੇ ਗਾਣੇ ਸੀ ਜਾਂ ਹੁਣ ਵਾਲੇ ਗਾਣੇ, ਉਹਨਾਂ ਸਾਰਿਆਂ ਗਾਣਿਆਂ ਦੇ ਵਿੱਚ ਇੱਕ ਥੀਮ ਰੱਖੀ ਹੋਈ ਹੈ ਬਾਈ ਨੇ ਆਪਣੀ, ਤੇ ਉਹੀ ਸ਼ਾਇਦ nijjar ਬਾਈ ਦਾ ਸਟਾਈਲ ਵੀ ਹੈ।
ਲਿਖੇ ਚੋਬਰ ਦਾ ਬੋਲਾਂ ਵਿੱਚੋਂ ਅੱਗ ਨਿਕਲੇ,
nijjar ਬਾਈ ਦਾ ਇੱਕ ਨਵਾਂ ਗਾਣਾ ਆਇਆ trend, ਤੇ ਇਸ ਗਾਣੇ ਦੀ ਵੀਡੀਓ ਵੀ ਬਹੁਤ ਹਾਈ ਲੈਵਲ ਦੀ ਬਣਾਈ ਗਈ ਹੈ। ਇਸ ਗਾਣੇ ਦਾ ਮਿਊਜ਼ਿਕ ਕੀਤਾ ਦੀਪ ਜੰਡੂ ਬਾਈ ਨੇ। ਜ਼ਿਆਦਾਤਰ ਵੀਡੀਓ 'ਚ ਵੀ ਐਫ ਐਕਸ ਵੀ ਦੇਖਣ ਨੂੰ ਮਿਲਣਗੇ। ਬਾਕੀ ਸਿੰਗਰਾਂ ਦੀ ਤਰ੍ਹਾਂ nijjar ਬਾਈ ਵੀ ਆਪਣੇ ਚੈਨਲ ਤੇ ਹੀ ਗਾਣੇ ਕਰ ਰਹੇ ਨੇ। ਗਾਣੇ 'ਚ ਬਾਈ ਨੇ ਲਿਖਿਆ ਕਿ ਮਾੜੀ ਚੀਜ਼ ਹੱਥ ਲੱਗਦੇ ਹੀ ਐਂਡ ਬਣ ਜਾਂਦੀ ਹੈ,
ਮਾੜੀ ਚੀਜ਼ ਹੱਥ ਲੱਗਦੇ ਹੀ ਐਂਡ ਬਣ ਜੇ।
ਤੇ ਜੱਟ ਜਿਹੜਾ ਵੀ ਕੰਮ ਕਰਦਾ ਉਹ ਉਸ ਟਾਈਮ ਦਾ trend ਬਣ ਜਾਂਦਾ ਹੈ।
ਜੋ ਵੀ ਜੱਟ ਕੰਮ ਕਰੇ ਉਹ trend ਬਣ ਜੇ।
ਜੇਕਰ ਤੁਸੀਂ ਇਸ ਤੋਂ ਪਹਿਲਾਂ ਵੀ nijjar ਬਾਈ ਦੇ ਗਾਣੇ ਸੁਣੇ ਹੋਣਗੇ ਤਾਂ ਤੁਹਾਨੂੰ ਪਤਾ ਹੀ ਹੋਊਗਾ ਕਿ ਬਾਈ ਦੇ ਲਿਰਿਕਸ ਕਿੰਨੇ ਵਧੀਆ ਨੇ, ਕਿੰਨੇ ਡਿਫਰੈਂਟ ਨੇ।
ਸਾਥ nijjar ਨਾ ਛੱਡੂ ਕੁੜੇ ਕਰ ਲੈ ਟੈਲੀ,
ਬਾਈ ਨੇ ਲਿਖਿਆ ਕਿ ਮੇਰਾ ਤਾਂ ਕਿਸੇ ਨਾਲ ਵੀ ਨਹੀਂ ਹੈ, ਪਰ ਮੇਰੇ ਨਾਲ ਕਾਫੀ ਜਣਿਆਂ ਦਾ ਰੋਲਾ ਰਿਹਾ ਹੈ।
ਕਿਸੇ ਨਾਲ ਨੀ ਮੇਰੇ ਨਾਲ ਬੜਿਆਂ ਦਾ ਰੌਲਾ,
ਜੇਕਰ ਆਪਾਂ ਮਿਊਜ਼ਿਕ ਦੀ ਗੱਲ ਕਰੀਏ ਤੇ ਮਿਊਜ਼ਿਕ ਦੇ ਵਿੱਚ ਜਿਹੜੀ ਇਹ ਵਾਲੀ ਬੀਟ ਤੁਸੀਂ ਸੁਣ ਰਹੇ ਹੋ,
ਬੜਿਆਂ ਦਾ ਰੌਲਾ, ਬੜਿਆਂ ਦਾ ਰੌਲਾ।
ਇਹੀ ਉਹ ਚੀਜ਼ ਹੈ ਜਿਹੜੀ ਦੀਪ ਜੰਡੂ ਦੇ ਮਿਊਜ਼ਿਕ ਨੂੰ ਬਾਕੀਆਂ ਤੋਂ ਵੱਖ ਬਣਾਉਂਦੀ ਹੈ। ਉਸ ਟਾਈਮ ਦੀਪ ਜੰਡੂ ਨੇ ਜਿਹੜੇ ਐਕਸਪੈਰੀਮੈਂਟ ਕੀਤੇ ਸੀ ਆਪਣੇ ਮਿਊਜ਼ਿਕ ਨੂੰ ਲੈ ਕੇ, ਹੁਣ ਆਪਾਂ ਕਹਿ ਸਕਦੇ ਹਾਂ ਕਿ ਦੀਪ ਜੰਡੂ ਬਾਈ ਦਾ ਇੰਨੇ ਗੈਪ ਤੋਂ ਬਾਅਦ ਕਮ ਬੈਕ ਹੋ ਗਿਆ। ਵੀਡੀਓ ਦੀ ਗੱਲ ਕਰੀਏ ਤੇ ਵੀਡੀਓ 'ਚ ਤੁਹਾਨੂੰ ਇੱਕ ਮਗਰਮੱਛ ਦੇਖਣ ਨੂੰ ਮਿਲੂਗਾ। ਵੱਖਰੀ ਗੱਲ ਇਹ ਹੈ ਕਿ nijjar ਬਾਈ ਦੀ ਇਸ ਵੀਡੀਓ ਦੇ ਵਿੱਚ ਇਹਨੂੰ ਗੁੱਚੀ ਦੀ ਜੈਕਟ ਪਵਾਈ ਗਈ। ਬਾਈ ਲਿਖਿਆ ਕਿ ਮਿੱਤਰਾਂ ਕੋਲ ਅਸਲਾ ਤੇ ਗੱਡੀਆਂ ਬਹੁਤ ਜ਼ਿਆਦਾ ਨੇ।
ਵਾਧੂ ਮਿੱਤਰਾਂ ਕੋ ਅਸਲਾ ਕੀ ਗੱਡੀਆਂ ਕੀ ਗੁੱਡੀਆਂ,
ਇਸ ਤੋਂ ਪਹਿਲਾਂ ਵਾਲੇ nijjar ਦੇ ਗਾਣੇ ਦੇ ਵਿੱਚ ਗੱਡੀਆਂ ਵੀ ਲਈਆਂ ਗਈਆਂ ਸੀ ਜਿਹੜੀਆਂ ਬਹੁਤ ਜ਼ਿਆਦਾ ਸੀ, ਉਹਦੇ ਵਿੱਚ ਲੋਕ ਵੀ ਬਹੁਤ ਜ਼ਿਆਦਾ ਦਿਖਾਏ ਸੀ। ਜਿਹੜੀਆਂ ਲਾਸਟ ਵਾਲੀਆਂ ਲਾਈਨਾਂ ਨੇ, ਕਈਆਂ ਨੂੰ ਇਹਦੇ ਤੇ ਡਾਊਟ ਹੈ ਕਿ ਇਹ ਕਿਹਨੂੰ reply ਕੀਤਾ ਹੋ ਸਕਦਾ nijjar ਨੇ, ਕਿ ਮੇਰੇ ਵਰਗੇ ਬਣਨ ਲਈ ਕਲਮਾਂ ਚੱਕੀ ਫਿਰਦੇ ਬਾਜੇ ਕਈ।
ਮੇਰੇ ਵਰਗਾ ਬਣਨ ਲਈ ਕਲਮਾਂ ਚੱਕੀ ਫਿਰ ਬਾਜੇ ਕਈ।
ਵੈਸੇ ਤਾਂ nijjar ਨੇ ਕੰਟਰੋਵਰਸੀ ਕ੍ਰੀਏਟ ਨਹੀਂ ਕੀਤੀ ਕਿਸੇ ਗਾਣੇ 'ਚ, ਨਾ ਹੀ reply ਕੀਤਾ, ਪਰ ਜੇਕਰ ਅੱਗੇ ਵੀ reply ਵਗੈਰਾ ਨਾ ਆਏ, nijjar ਇਦਾਂ ਹੀ ਚੱਲਦਾ ਰਿਹਾ ਆਪਣੇ ਗਾਣਿਆਂ ਨੂੰ ਲੈ ਕੇ, ਜਿੰਨਾ ਨਾਮ ਹੁਣ nijjar ਨੇ ਬਣਾਇਆ ਅੱਜ ਕੱਲ੍ਹ ਲੋਕਾਂ ਦੇ ਵਿੱਚ, ਉਹ ਹੋਰ ਵੀ ਗਰੋ ਕਰੂਗਾ ਇਸ ਇੰਡਸਟਰੀ ਦੇ ਵਿੱਚ। ਤੇ ਜੇਕਰ ਤੁਸੀਂ ਇਹ trend ਗਾਣਾ ਨਹੀਂ ਸੁਣਿਆ ਤਾਂ ਇੱਕ ਵਾਰੀ ਜਾ ਕੇ ਜ਼ਰੂਰ ਸੁਣਿਓ। ਇਹਦੇ ਵਿੱਚ ਵੀਡੀਓ, ਮਿਊਜ਼ਿਕ, ਵੋਕਲ ਹਰ ਚੀਜ਼ ਬਹੁਤ ਘੈਂਟ ਮਿਲੂਗੀ ਤੁਹਾਨੂੰ। ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਸੀਂ ਇਹ ਗਾਣਾ ਸੁਣ ਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।